ਕੈਨੇਡਾ ਜਾਣਾ, ਮੈਂ ਕਿਹਾ ਆ ਜਾ।
ਹਾਂ।
ਇੱਕ ਬੰਦਾ ਟੱਕਰ ਗਿਆ।
ਹਾਂ।
ਕਹਿੰਦਾ ਪ੍ਰਧਾਨ ਜੀ ਨੂੰ ਮੈਂ ਮਿਲਾਉਣਾ।
ਅੱਛਾ।
ਬਾਗੇ ਗਿੱਲ ਦੀ ਨਹਿਰ ਤੇ ਲੈ ਗਿਆ ਸਾਨੂੰ।
ਅੱਛਾ।
ਕਿੱਥੇ ਦਾ ਸੀ ਮੁੰਡਾ?
ਮੁੰਡਾ ਇੱਥੇ ਦਾ ਹੀ ਆ, ਭੀੜ ਲਵੇ ਦਾ।
ਅੱਛਾ।
ਨਾ, ਜਿਹੜਾ ਉਹ ਸੀਗਾ ਪ੍ਰਧਾਨ।
ਪ੍ਰਧਾਨ ਦਾ ਤਾਂ ਪਤਾ ਹੀ ਨਹੀਂ ਕਿੱਥੇ ਦਾ ਸੀ।
ਹਾਂ।
ਜਦੋਂ ਬਾਗੇ ਉਹ ਉੱਥੇ ਮੱਛੀਆਂ ਵੇਚੇ।
ਅੱਛਾ।
ਪ੍ਰਧਾਨ ਜੀ ਪ੍ਰਧਾਨ ਜੀ ਹੋਵੇ।
ਅੱਛਾ।
ਉਹ ਮੋਟਰਸਾਈਕਲ ਉਤਰ ਕੇ ਆਪ ਕਹਿੰਦਾ ਕੈਨੇਡਾ ਪ੍ਰਧਾਨ ਜੀ ਨਾਲੇ ਜਾਣਗੇ ਜਹਾਜ਼ 'ਚ।
ਅੱਛਾ।
ਮੈਂ ਕਿਹਾ ਜੀ ਭੈਣ, ਮੈਂ ਦੇਖਿਆ ਸਾਰਾ ਕੁਛ।
ਨਾ ਕਿਵੇਂ ਨਾਲ ਕਿਵੇਂ ਵੀ?
ਵੀ ਜਹਾਜ਼ ਦੇ ਵਿੱਚ ਬਹਿ
ਛੱਡ ਕੇ ਆਊਗਾ।
ਛੱਡ ਕੇ ਆਊ, ਅੱਛਾ।
ਕੇ ਛੱਡ ਕੇ ਆਊ, ਬਾਰਾਂ ਲੱਖ ਬੈਂਕ ਜਮਾ ਕਰਾਓ।
ਅੱਛਾ।
ਮੈਂ ਦੇਖਿਆ।
ਹਾਂ।
ਮੈਂ ਕਿਹਾ ਇਹ ਤਾਂ ਯਾਰ ਹੈ ਨਹੀਂ ਕੰਮ।
ਹਾਂ।
ਮੈਂ ਉਹਨੂੰ ਕਿਹਾ ਤਾਂ ਸਾਲਿਆ ਪੰਜ ਚਾਰ ਸੌ ਮੱਛਰ ਨਹਿਰ 'ਚ ਮਾਰੂ।
ਹਾਂ।
ਵੀ ਕੀ ਫਾਇਦਾ? ਤੂੰ ਬੱਸ ਚੜ ਜਾ ਜੇ ਚੰਗਾ ਰਹਿਣਾ।
ਹਾਂ। ਹਾਂ। ਅਹ,
ਉਹ ਪਾਸਪੋਰਟ ਦਾ ਚੱਕੀ ਫਿਰਿਆ ਆਪਦਾ, ਦਿਖਾਈ ਜਾਵੇ।
ਹਾਂ। ਵੀ ਭੇਜ ਦਮ ਦੇ ਨੇ ਭੇਜ।
ਹਾਂ ਵੀ ਛੇਤੀ ਨਾਲ ਜਾਊ ਪ੍ਰਧਾਨ ਜੀ।
ਅੱਛਾ।
ਮੈਂ ਕਿਹਾ ਤੂੰ ਉੱਡ ਜਾ, ਇੱਥੇ ਲੈਣ ਦੇਣ ਨੂੰ ਕੁਛ ਨਹੀਂ।
ਹਾਂ। ਅੱਛਾ।
ਮੈਂ ਤਾਂ ਆਪਦਾ ਕਿਰਾਇਆ ਲਾ ਕੇ ਆਪ
ਫਿਰ ਦੇ ਦੇ ਪੈਸੇ।
ਕਾਹਨੂੰ ਦਿੱਤੇ।
ਹਾਂ।
ਮੈਂ ਡੱਕਰ ਤੈਨੂੰ ਮੈਂ ਭੱਜਾ।
ਹਾਂ।
ਹਾਂ।
ਕੋਈ ਪੈਸਾ ਨਹੀਂ, ਇਹ ਤਾਂ ਹਰਾਮ ਦਾ ਕੰਮ ਆ।
ਹੂੰ।
ਅੱਛਾ।
ਦੋ ਨੰਬਰ ਦਾ ਧੰਦਾ ਇਹਨਾਂ ਦਾ ਤਾਂ। ਮੈਂ ਕਿਹਾ
ਹੂੰ।
ਅੱਛਾ।
ਇਹਦਾ ਖਬਰਾਂ ਕਿੰਨੇ ਕਮਾਜੇ।
ਅੱਛਾ।
ਮੱਛਿਆ ਤੂੰ ਆਪ ਵੇਚਦਾ, ਕੈਨੇਡਾ ਤੂੰ ਗਈ ਨਹੀਂ, ਕੈਨੇਡਾ ਤੈਨੂੰ ਪਤਾ ਹੀ ਨਹੀਂ, <laughs> ਤੈਨੂੰ ਕੀ ਲੋੜ ਆ ਪੰਜ ਚਾਰ ਸੌ ਰੁਪਏ ਦੀ?
ਹਾਂ। ਹਾਂ। ਹਾਂ, ਵੀ ਤੂੰ ਮੱਛੀਆਂ ਕਿਉਂ ਵੇਚਦਾ ਮੇਰੇ ਸਾਲਿਆ? ਸਹੀ ਗੱਲ ਹੈ। ਤੂੰ ਨਹਿਰ ਤੇ ਮੱਛੀਆਂ
ਤੂੰ ਤਾਂ ਆਪ ਨਹਿਰ ਤੇ ਗਿੱਲਾਂ ਤੇ ਬੈਠਾ, ਉਹ ਠੱਗੀ ਲਾਉਣ ਨੂੰ ਤਿਆਰ।
ਹਾਂ।
ਦੇ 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 ਦੀ ਪੈਸੇ।
ਲੈ।
ਨਾ, ਕੋਈ ਨੀ ਦਿੱਤਾ ਪੈਸਾ।
ਹਾਂ।
ਹਾਂ।
ਮੈਂ ਮਕਰਾਤਾ ਉਹਦੀ, ਮੈਂ ਤਿਆਰ ਤੀ, ਮੈਨੂੰ ਪਤਾ ਹੈ ਗੱਲਾਂ ਦਾ ਬੇ ਕੰਮ ਨਹੀਂ ਹੁੰਦੇ।
ਹਾਂ। ਹਾਂ। ਅੱਛਾ। ਨਾ,
ਸੈਟਾਰ ਦੀ ਤਿੰਨੋਂ ਸਰਾਲ ਲੰਘੀ ਗਈ।
ਕੀ ਕਹਿੰਦਾ?
ਕਹਿੰਦਾ ਸਰਾਲ ਆ ਗਈ ਘਵਾਟੀ ਲਵੇ।
ਅੱਛਾ।
ਹੂੰ।
ਤਿੰਨ ਦਿਨ ਕਹਿੰਦਾ ਸਰਾਲ ਲੰਘ ਗਿਆ, ਜਾਮ ਲੱਗਿਆ ਰਿਹਾ।
ਤਿੰਨ ਦਿਨ।
ਹਾਂ, ਤਿੰਨ ਦਿਨਾਂ ਸਰਾਲ ਮੁੱਕੀ।
ਅਸ ਐਡੀ ਵੱਡੀ ਦੀ।
ਟਰੱਕ ਮੂਹਰ ਦੀ ਹੈ।
ਹਾਂ, ਫੇਰ ਡਾਲਿਆ ਚੂਹੇ ਨੇ ਸਿਰ ਗੱਡੀ ਦੇ ਟਾਇਰਾਂ ਥੱਲੇ।
ਅੱਛਾ।
ਕਹਿੰਦਾ ਗੇਅਰ ਨਿਊਟਰਲ ਹੋ ਜੇ ਉਹਦੀ ਗੱਡੀ।
ਅੱਛਾ।
ਮੈਂ ਦੇਖਿਆ ਕਨੈਕਟਰ ਨੂੰ ਕਿਹਾ, ਕਨੈਕਟਰ ਦੇ ਵੀ ਕੋਈ ਸਮਝ ਨਾ ਆਈ।
ਹਾਂ।
ਫਿਰ ਮੈਂ ਉਤਰਿਆ, ਬੰਦਾ ਸਾਲਾ ਪੰਦਰਾਂ ਕਿਲੋ ਦਾ ਤੇ ਡਰਾਈਵਰ ਪੰਦਰਾਂ ਕਿਲੋ ਪੂਰੀ ਵਜਣਾ, ਕੋਈ ਵੱਧ ਘੱਟ ਨਹੀਂ।
ਹਾਂ। ਅੱਛਾ। ਅੱਛਾ।
ਜਦੋਂ ਭੈਣ ਦਾ ਯਾਰ ਉਤਰਿਆ, ਕਹਿੰਦਾ ਭੈਣ ਦਾ ਯਾਰ, ਕਹਿੰਦਾ ਚੂਹਾ ਕਿਤੇ ਸਾਡਾ ਹੀ ਖੜਾ
ਹਾਂ।
ਹਾਂ।
ਟਾਇਰ ਮੂਹਰੇ।
ਟਾਇਰ ਮੂਹਰੇ।
ਅੱਛਾ।
ਕਹਿੰਦਾ ਫੇਰ ਮੈਂ ਕਚੀਚੀ ਤੇ ਉਹ ਹੱਥ ਨਾਲ ਹੀ ਗੇਅਰ ਪਾ ਕੇ ਬਸ ਗੱਡੀ ਉੱਤੇ ਚੜਾਈ, ਫੇਰ ਮਰਿਆ।
ਹਾਂ। ਫੇਰ ਫੇਰ ਗੱਡੀ ਤੁਰੀ।
ਫੇਰ ਮੇਰਾ ਸਹਾਰਾ ਹੋਇਆ।
ਫੇਰ ਗੱਡੀ ਤੁਰੀ।
ਕਹਿੰਦਾ ਗੱਡੀ ਦਾ ਇੰਜਣ ਕਰਨ ਵਾਲਾ ਕਰਤਾ ਭੈਣ ਚੋਦ ਨੇ, ਇੰਨਾ ਚੂਹਾ ਡਬਲ।
ਨਾ।
ਹੋਰ ਭੈਣ ਦੀ ਲੰਨ ਪੰਦਰਾਂ ਕਿਲੋ ਬੰਦੇ ਚ ਆਪ ਵਜਣਾ।
ਅੱਛਾ ਜੀ।
ਲੈ ਦੱਸ ਵੀ ਚੂਹਾ ਭੈਣ ਦਾ ਖਾਮਾ ਕਿਤੇ ਵੱਡਾ ਐਡਾ ਚੂਹੇ ਨਹੀਂ ਦੇਖਿਆ ਕਦੇ।
ਲੈ। ਦੇਖ। ਲੈ।
ਗੱਪ ਮਾਰਦਾ ਤੈਨੂੰ।
ਸਹੀ।
ਗਾਪੇ ਹੁੰਦੇ ਨੇ, ਹੋਰ ਕਿਤੇ ਹੁਣ ਸੈੱਲ ਹੁੰਦੇ ਨੇ ਯਾਰ ਇਹਨਾਂ ਲਵੇ।
ਹੈਲੀਕਾਪਟਰ।
ਸੈੱਲ ਕਿਹੜੇ? ਸੈੱਲ ਕਿਹੜੇ?
ਸੈੱਲ ਕਿਵੇਂ?
ਓਏ ਮਾੜੇ ਮੋਟੇ ਜਿਵੇਂ ਕਹਿੰਦੇ ਨੇ ਕਨੈਕਟ ਜਾ ਹੋ ਜੇ ਕਿਸੇ ਦਾ।
ਆਹੋ, ਸੈੱਲ ਕਹਿੰਦਾ ਲਿੰਕ ਨੂੰ, ਲਿੰਕ
ਅੱਛਾ।
ਹਾਂ, ਲਿੰਕ ਜਿਵੇਂ ਕਹਿੰਦੇ ਲਿੰਕ ਹੋ ਜੇ।
ਹੋ ਜੇ, ਲਿੰਕ ਨੂੰ ਸੈੱਲ।
ਗਿੱਤੇ ਆਪਣੇ ਮੱਕੀ ਦਾ ਹੁਣ ਪੂਰੀ ਟੌਪ ਦੀ ਖੜੀ ਆ ਹਨਾ?
ਮੱਕੀ ਦਾ ਮ-
ਮੱਕੀ ਦਾ ਹੁਣ ਫਿਰ ਅੱਜ ਐਵੇਂ ਸਮਝ ਲਾ ਵੀ ਆਂਡੀਆਂ ਗੁਆਂਢੀਆਂ ਤੋਂ ਸਾਰਿਆਂ ਤੋਂ ਟੌਪ ਦੀ ਆ ਹਨਾ?
ਇਹ ਤਾਂ ਐਂ ਕਹਿੰਦੇ ਆ ਵੀ ਬੜਬਰ ਭੈਣੀ ਕਰ ਦੇ ਸਪਲਾਈ।
ਹਾਂ ਹਾਂ। ਅੱਛਾ।
ਬਿਨ ਹੋਣ ਤੇ ਹੀ ਕਹਿੰਦੇ ਵੱਢ ਲਓ ਬਾ ਮਸ਼ੀਨ ਲਿਆਓ।
ਅੱਛਾ।
ਹੁਣ ਮਸ਼ੀਨ ਕਿੱਥੋਂ ਲਈਏ?
ਸਪਰੇਅ ਕਰਤੀ ਆਪਾਂ ਨੇ ਬੜੀ ਕੰਮ ਦੀ ਐਤਕੀ।
ਸਪਰੇਅ ਦਾ ਉਹ ਸਪਰੇਅ ਦਾ ਨਾਮ ਦੱਸ।
ਸਪਰੇਅ ਦਾ ਨਾਂ ਤਾਂ ਉਹੀ ਆ, ਉਹ ਜਿਹੜੀ ਕੀ ਮੀਰਾ ਮੂਰਾ ਕਲਾ।
ਹਾਂ, ਮੀਰਾ ਕਲਾਮ।
ਅੱਛਾ।
ਉਹ ਭੈਣ ਚੋਦ ਦੀ ਸਪਰੇਅ ਸਪਰੇਅ
ਹਾਂ।
ਸਪਰੇਅ ਕਾਹਤੇ ਕਰਤੀ? ਮੱਕੀ ਤਾਂ ਨਿਕਲੀ ਨਹੀਂ।
ਮੱਕੀ ਦਾ ਬਾਹਰ ਖੜੀ ਆ।
ਮੱਕੀ ਦਾ ਤੈਨੂੰ ਓਏ ਇਹ ਤਾਂ ਇਹ ਤਾਂ ਰਾਤ ਨੂੰ ਦੀਂਦੀ ਆ, ਦਿਨੇ ਨਹੀਂ ਦੀਂਦੀ ਮੱਕੀ ਤਾਂ।
ਇਹਦਾ ਅੰਦਰ ਖੜਦੀ ਆ ਪਹਿਲਾਂ, ਫੇਰ ਬਾਹਰੇ ਆਉਂਦੀ ਆ। ਹਾਂ, ਇਹਦਾ ਰਾਤ ਨੂੰ ਦੇਖਣ ਦੀਆਂ ਝਲਕੀਆਂ ਹੋਰ ਨੇ, ਜਦੋਂ
ਹੈ ਉਹ।
ਦਿਨ ਦੇ।
ਧੁੱਪ ਚੜ੍ਹ ਆਉਂਦੀ ਆ ਉਦੋਂ ਅੰਦਰ ਵਾੜ ਦਿੰਦੇ ਆ ਅਸੀਂ, ਕਹਿ ਜਾਂਦੇ ਆ ਵੀ ਅੰਦਰ ਵੜ ਜਾ।
ਹੋਰ ਹੁਣ ਨਹੀਂ ਤਾਂ ਫਿਰ ਧੁੱਪੇ ਸੁੱਕ ਜੂ। ਹਾਂ।
ਹਾਂ, ਕੁੜੀ ਤੋਂ ਪਰਾਹੁਣਾ ਬਣ ਬਹਿ ਗਿਆ ਨੀ ਦੁੱਖ ਟੁੱਟੀ ਯਾਰੀ ਦਾ।
ਹੱਥ ਹੱਥ ਵੀ ਹੈ, ਹੱਥ ਵੀ ਹੈ।
ਹਾਏ ਹੈ ਹੱਥ ਨੂੰ ਕਹਿੰਦਾ।